ਤੁਹਾਨੂੰ ਇੱਕ ਗੱਲ ਦੱਸਣ ਲੱਗੇ ਹਾਂ। ਬਿੱਲੀ ਤੇ ਚੂਹੇ ਦੀ ਦੋਸਤੀ ਪੈ ਜਾਂਦੀ ਆ ਤੇ ਬਿੱਲੀ ਉਹਨੂੰ ਰੜੇ ਮੈਦਾਨ ਦੇ ਵਿੱਚ ਲੈ ਜਾਂਦੀ ਆ। ਕਹਿਣ ਲੱਗੀ ਵੀ ਚਲੋ ਆ ਜਾ, ਆਪਾਂ ਇੱਕ ਦੂਜੇ ਨੂੰ ਦਾਅ ਦੱਸਦੇ ਹਾਂ। ਚੂਹੇ ਨੂੰ ਪੁੱਛਣ ਲੱਗ ਪਈ, ਕਹਿੰਦੀ ਵੀ ਵੀ ਤੂੰ ਦੂਜਾ ਕੀ ਕੁਛ ਕਰ ਸਕਦਾ ਤੇ ਕੀ ਕੁਛ ਨਹੀਂ। ਉਹ ਸਾਰੀ ਗੱਲਬਾਤ ਦੱਸਣ ਲੱਗ ਪੈਂਦਾ। ਜਦੋਂ ਸਾਰੀ ਗੱਲ ਦੱਸਦਾ ਤਾਂ ਬਿੱਲੀ ਸਾਰਾ ਸਾਰਾ ਕੁਛ ਸੁਣ ਕੇ ਉਹ ਚੂਹੇ ਨੂੰ ਝਪੱਟ ਮਾਰਨ ਲੱਗਦੀ ਆ ਵੀ ਹੁਣ ਮੈਂ ਇਹਨੂੰ ਖਾ ਜਾਂ, ਸਾਰੀ ਗੱਲਬਾਤ ਇਹਨੇ ਦੱਸਤੀ ਆ। ਤਾਂ ਚੂਹਾ ਭੱਜ ਕੇ ਖੱਡ ਦੇ ਵਿੱਚ ਵੜ ਜਾਂਦਾ। ਪਰ ਉਹ ਦਾਅ ਉਹਨੇ ਦੱਸਿਆ ਨਹੀਂ ਹੁੰਦਾ ਬਿੱਲੀ ਨੂੰ, ਤਾਂ ਉੱਥੋਂ ਜਿਹੜਾ ਬਚ ਜਾਂਦਾ। ਬਿੱਲੀ ਕਹਿੰਦੀ ਹੈ, ਚੂਸ ਕੇ ਮੂਸ ਕੇ ਹਮ ਬੜੇ ਬੜੇ ਹੈਰਾ, ਇੱਕ ਮਿੰਟ ਬਾਤ ਕਰਨੀ ਹੈ ਜਰਾ ਬਾਹਰ ਤਾਂ। ਚੂਹਾ ਕਹਿੰਦਾ, ਬਿੱਲੀ ਕੇ ਬਲੰਦਰ ਹਮ ਬੜੇ ਬੜੇ ਹੈ ਮੰਦਰ, ਤੁਸੀਂ ਗੱਲ ਬਾਹਰ ਕਰੋ ਹਮ ਸੁਣੇਗੇ ਅੰਦਰ। ਉਹ ਕਹਿੰਦਾ ਵੀ ਜਿਹੜੀ ਤੂੰ ਗੱਲਬਾਤ ਦੱਸਣੀ ਆ ਤੂੰ ਇੱਥੇ ਬਾਹਰ ਬੈਠੀ ਦੱਸ ਦੇ, ਤੇ ਮੈਂ ਤੇ ਤੇਰੇ ਕੋਲ ਬਾਹਰ ਆ ਕੇ ਕਰਨਾ, ਤੂੰ ਗੱਲ ਦੱਸ ਕੀ ਆ। ਕਹਿੰਦੀ ਇਉਂ ਵੀ ਚਲੋ ਉਹ ਤਾਂ ਆਪਾਂ ਚੌੜ ਕਰਦੇ ਸੀਗੇ, ਤਾਂ ਮੈਂ ਤੇਰਾ ਵਿਆਹ ਕਰਨਾ ਤੇ ਵਿਆਹ ਤੇਰਾ ਹੋ ਜਾਊਗਾ। ਉਹ ਆਂਹਦਾ ਵੀ ਤੂੰ ਇਉਂ ਕਰ ਵੀ ਆਪਦੇ ਦਿਨ ਦੁਨ ਬੰਨ੍ਹ ਲਾ, ਜੇ ਵਿਆਹ ਕਰਨਾ ਮੇਰਾ ਤਾਂ ਕੋਈ ਨਹੀਂ ਭਾਲ ਜਿਹਦੇ ਨਾਲ ਵਿਆਹ ਹੋਣਾ ਮੇਰਾ। ਉਹ ਆਂਹਦੀ ਤੂੰ ਇਉਂ ਕਰ ਵੀ ਮੈਂ ਤੀਹ ਚਾਲੀ ਬਿੱਲੀਆਂ ਇਕੱਠੀਆਂ ਕਰ ਲੂੰ ਤੇ ਤੂੰ ਤੀਹ ਚਾਲੀ ਚੂਹੇ ਇਕੱਠੇ ਕਰ ਲਈਂ, ਆਪਾਂ ਇਕੱਠੇ ਬਰਾਤ ਲੈ ਕੇ ਜਾਵਾਂਗੇ। ਤਾਂ ਉਹ ਚੂਹਾ ਬਾਹਰ ਆ ਗਿਆ, ਤੀਹ ਚਾਲੀ ਉਹਨੇ ਇਕੱਠੇ ਕਰ ਲਏ ਚੂਹੇ। ਬਿੱਲੀ ਨੇ ਬਿੱਲੀਆਂ ਇਕੱਠੀਆਂ ਕਰਨ ਜਾ ਵੜੀ। ਜਦੋਂ ਬਿੱਲੀਆਂ ਗੀਤ ਗਾਉਣ, ਉਹ ਚੂਹਿਆਂ ਨੂੰ ਕਹਿਣ ਵਾਹ ਵਾਹ ਨੀ ਪੰਜ ਸੱਤ ਜੁੱਫਾਂ ਗਈਆਂ। ਉਹ ਗੀਤ ਗਾਉਂਦੀਆਂ ਸੀ ਤੇ ਉਹ ਚੂਹੇ ਆਂਹਦੇ ਪੰਜ ਸੱਤ ਜੁੱਫਾਂ ਗਈਆਂ, ਆਪਾਂ ਨੂੰ ਜੁੱਫਣਗੀਆਂ। ਉਹ ਜਿਹੜਾ ਵਿਆਹ ਸੀਗਾ, ਜਿਹਦਾ ਕਹਿੰਦੇ ਸੀ ਵਿਆਹ ਹੋਣਾ ਤੇਰਾ, ਉਹ ਕਹਿੰਦਾ ਮੇਰੇ ਵਿਆਹ ਦੇ ਗੀਤ ਗਾਉਂਦੀਆਂ ਤੇ ਤੂੰ ਕਹਿਣਾ ਕਿ ਪੰਜ ਸੱਤ ਜੁੱਫਣਗੀਆਂ, ਕੋਈ ਜੁੱਫਦੀਆਂ ਜੁੱਫਦੀਆਂ ਨਹੀਂ। ਐਂ ਕਰਦੀਆਂ ਕਰਦੀਆਂ ਚੂਹੇ ਦੇ ਨੇੜੇ ਆ ਗਈਆਂ। ਉਹ ਚੂਹਿਆਂ ਨੂੰ ਝਪੱਟ ਮਾਰਨ ਪੈ ਗਈਆਂ ਮਾਰਨ ਵੀ ਹੁਣ ਖਾਈਏ ਇਹਨਾਂ ਨੂੰ।